Kargil ਜੰਗ ਨੂੰ ਅੱਜ ਛੱਬੀ ਸਾਲ ਪੂਰੇ ਹੋ ਚੁੱਕੇ ਨੇ ਤੇ ਇਸ ਲੜਾਈ ਦੇ ਵਿੱਚ ਭਾਰਤ ਦੇ ਉਹਨਾਂ ਸਪੂਤਾਂ ਨੇ ਕੁਰਬਾਨੀਆਂ ਦਿੱਤੀਆਂ ਆਪਣੇ ਦੇਸ਼ ਦੀ ਆਨ ਬਾਨ ਸ਼ਾਨ ਨੂੰ ਕਾਇਮ ਰੱਖਣ ਦੇ ਲਈ, ਤੇ ਨਾਲੇ ਕਈ ਐਸੇ ਵੀ ਸੈਨਿਕ ਨੇ ਜਿਨ੍ਹਾਂ ਨੇ ਆਪਣੀ ਵੀਰਤਾ ਦੇ ਨਾਲ ਦੁਸ਼ਮਣ ਦੇ ਦੰਦ ਖੱਟੇ ਕੀਤੇ ਤੇ ਉਸ ਤੋਂ ਬਾਅਦ ਇਸ ਵੇਲੇ ਉਹ ਆਪਣੇ ਦੇਸ਼ ਦੀ ਸੇਵਾ ਕਰਨ ਤੋਂ ਬਾਅਦ ਵੱਖ-ਵੱਖ ਕੰਮ ਕਰ ਰਹੇ ਨੇ। ਮੇਰੇ ਨਾਲ ਕਾਰਗਿਲ ਜੰਗ ਦੇ ਇੱਕ ਸਿਪਾਹੀ, ਵੀਰ ਸਿਪਾਹੀ ਕਹਿ ਸਕਦੇ ਜਿਨ੍ਹਾਂ ਨੂੰ ਵੀਰ ਚੱਕਰ ਦੇ ਨਾਲ ਭਾਰਤ ਸਰਕਾਰ ਦੇ ਵੱਲੋਂ ਸਨਮਾਨਿਤ ਕੀਤਾ ਗਿਆ, ਸਤਪਾਲ ਸਿੰਘ ਜੀ ਮੌਜੂਦ ਨੇ। ਸਤਪਾਲ ਜੀ ਨਾਲ ਵੀ ਗੱਲ ਕਰਾਂਗੇ।
ਸਤਿ ਸ੍ਰੀ ਅਕਾਲ
ਸਤਪਾਲ ਜੀ, ਤੁਸੀਂ ਜਿਹੜੀ ਜੰਗ ਸੀਗੀ ਉਹਦੇ ਵਿੱਚ ਹਿੱਸਾ ਲਿਆ ਤੇ ਉਸ ਜੰਗ ਦੇ ਕਿਸ ਤਰ੍ਹਾਂ ਦੇ ਹਾਲਾਤ ਸੀ, ਕਿਵੇਂ ਪਤਾ ਲੱਗਿਆ, ਸ਼ੁਰੂਆਤ ਦੇ ਵਿੱਚ ਕੀ ਹੋਇਆ ਸੀ, ਉਹ ਦੱਸੋ।
ਜੀ। ਹਾਂਜੀ, ਬਸ ਹਾਲਾਤ ਤੁਹਾਨੂੰ ਕੀ ਦੱਸੀਏ, ਅਸੀਂ ਮਤਲਬ ਕਿ ਪਿੱਛੋਂ ਪੀ ਸਟੇਸ਼ਨ ਤੋਂ ਪਠਾਨਕੋਟ ਤੋਂ ਅਜੇ ਗਏ ਸੀਗੇ ਸ੍ਰੀਨਗਰ, ਜਦੋਂ ਕਾਰਗਲ ਹਲਚਲ ਹੋਈ, ਬਸ ਛੇਤੀ ਹੀ ਸਾਨੂੰ ਸ੍ਰੀਨਗਰ ਤੋਂ ਮਤਲਬ ਕਿ ਕਾ ਕਾਰਗਲ ਦਰਾਸ ਸੈਕਟਰ 'ਚ ਰਵਾਨਾ ਕਰਤਾ ਕਿ ਉੱਧਰ ਕਾਫੀ ਜ਼ਿਆਦਾ ਹਲਚਲ ਆ, ਮਤਲਬ ਕਿ ਜਿਵੇਂ ਕਬਜ਼ਾ ਕਰ ਲਿਆ ਪਾਕਿਸਤਾਨ ਨੇ।
ਜੀ। ਜੀ। ਹੂੰ
ਇਹ ਆਪਣੇ ਕੀ ਉਹ ਇੰਨਾ ਮਤਲਬ ਕਿ ਨਾ ਡਿਫੈਂਸ ਵਧੀਆ ਨਹੀਂ ਸੀ ਪਹਿਲਾਂ, ਕਾਰਗਲ ਦੀ ਲੜਾਈ ਤੋਂ ਪਹਿਲਾਂ ਕਾਰਗਲ ਡਿਫੈਂਸ ਵਧੀਆ ਨਹੀਂ ਸੀ।
ਹੂੰ
ਇਸ ਕਰਕੇ ਆਪਣੇ ਮਤਲਬ ਕਿ ਅਕਤੂਬਰ ਨਵੰਬਰ 'ਚ ਜਦੋਂ ਬਰਫ਼ ਪੈ ਜਾਂਦੀ ਸੀ, ਵਿਡਰਾਲ ਕਰ ਜਾਂਦੀ ਸੀ ਇੰਡੀਅਨ ਆਰਮੀ, ਰਹਿ ਨਹੀਂ ਸੀ ਸਕਦੇ।
ਜੀ।
ਫਿਰ ਮਾਰਚ ਦੇ ਵਿੱਚ ਜਦੋਂ ਬਰਫ਼ ਖੁਰ ਜਾਂਦੀ ਸੀ ਉਦੋਂ ਜਾਂਦੇ ਸੀਗੇ, ਅਤੇ ਉਹ ਇਹਦੇ ਵਿੱਚ ਹੀ ਮਤਲਬ ਕਿ ਏਅਰ ਡਰੋਪ ਕਰਕੇ ਉਹ ਉਹਨਾਂ ਨੇ ਕਬਜ਼ਾ ਕਰ ਲਿਆ ਕਾਫੀ ਏਰੀਏ ਤੱਕ।
ਫਾਇਦਾ ਲੈ ਗਏ ਜੀ।
ਤਾਂ ਜਦੋਂ ਤੱਕ ਆਪਣੇ ਪਤਾ ਲੱਗਾ ਸਿਵਲੀਅਨ ਪਿੰਡਾਂ ਵਾਲਿਆਂ ਨੂੰ, ਹੌਲੀ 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 ਸਰਕਾਰ ਤੱਕ ਪਹੁੰਚੀ ਖਬਰ, ਉਦੋਂ ਤੱਕ ਕਾਫੀ ਜ਼ਿਆਦਾ ਏਰੀਏ 'ਤੇ ਉਹਨਾਂ ਨੇ ਕੈਪਚਰ ਕਰ ਲਿਆ ਹੋਇਆ ਸੀਗਾ।
ਜੀ।
ਤਾਂ ਫਿਰ ਸਾਡੀ ਪਲਟਨ ਨੂੰ ਟਾਈਗਰ ਹਿੱਲ ਦਾ ਟਾਸਕ ਮਿਲਿਆ।
ਜੀ।
ਬ੍ਰਿਗੇਡੀਅਰ ਐਮ ਪੀ ਐਸ ਬਾਜਵਾ ਜੀ ਸਾਡੇ ਬ੍ਰਿਗੇਡ ਕਮਾਂਡਰ ਸੀਗੇ, ਤਾਂ ਸਾਡੇ S P Singh Surinder Pratap Singh colonel command ਕਰ ਰਹੇ ਸਾਡੀ ਏਟ ਸਿੱਖ ਯੂਨਿਟ ਦੀ।
ਜੀ
ਜਦੋਂ ਹੀ ਮਤਲਬ ਕਿ ਸਾਨੂੰ ਟਾਈਗਰ ਹਿੱਲ ਦਾ ਟਾਸਕ ਮਿਲਿਆ, ਕਹਿੰਦੇ ਜੀ ਇੱਥੇ ਤੁਸੀਂ ਸਿਰਫ ਸਰਚ ਕਰਕੇ ਆਉਣੀ ਹੈ, ਸਰਚਿੰਗ ਕਰਨੀ ਹੈ।
ਬਾਤ ਠੀਕ ਹੈ ਜੀ,
ਇਹ ਤਾਂ ਹੈ ਹੀ ਨਹੀਂ ਸੀ ਵੀ ਇੱਥੇ ਮਿਲੀਟੈਂਟ ਬੈਠੇ ਆ ਜਾਂ ਉਹਨਾਂ ਦੀ ਆਰਮੀ ਬੈਠੀ ਹੈ, ਕਬਜ਼ਾ ਹੋ ਗਿਆ।
ਜੀ ਜੀ ਜੀ
ਸਾਨੂੰ ਇੰਨਾ ਹੀ ਹੁਕਮ ਮਿਲਿਆ ਸੀਗਾ ਕਿ ਤੁਸੀਂ ਸਰਚਿੰਗ ਕਰਨੀ ਹੈ। ਸਾਡੀ ਇੱਕ ਬਰਿਓ ਕੰਪਨੀ ਨੂੰ ਟਾਸਕ ਦਿੱਤਾ ਕਿ ਤੁਸੀਂ ਜਾਓ, ਦੇਖ ਕੇ ਆਓ।
ਜੀ। मैं वही काम कर रहा हूँ आपकी।
ਪੈਟਰੋਲਿੰਗ ਗਈ ਉਹਨਾਂ ਦੀ, ਬਰਿਓ ਕੰਪਨੀ ਦੀ। ਜਦੋਂ ਹੀ ਪੈਟਰੋਲਿੰਗ ਮਤਲਬ ਕਿ ਸੌ ਕੁ ਸੌ ਕੁ ਮੀਟਰ 'ਤੇ ਰਹਿ ਗਈ, ਉਹਨਾਂ ਨੇ ਪੂਰੇ ਹੈਵੀ ਵੈਪਨ ਦਾ ਇੰਨਾ ਜ਼ਿਆਦਾ ਫਾਇਰ ਕਰਿਆ, ਮਤਲਬ ਹਨੇਰੀ ਲਿਆਤੀ।
ਜੀ
ਸਰਚਿੰਗ ਕਾਹਦੀ ਸੀ, ਮਤਲਬ ਕਿ ਫਿਰ ਡਿਕਲੇਅਰ ਹੋ ਗਿਆ ਵੀ ਇੱਥੇ ਦੁਸ਼ਮਣ ਦਾ ਪੂਰਾ ਕਬਜ਼ਾ ਔਰ ਵਧੀਆ ਹੈਵੀ ਹਥਿਆਰ ਲੈ ਕੇ ਬੈਠੇ ਨੇ, ਪਤਾ ਹੀ ਨਹੀਂ ਕਿੰਨੀ ਕੁ ਨਫਰੀ ਹੈ ਉਹਨਾਂ ਦੀ, ਦੁਸ਼ਮਣ ਦੀ, ਪਾਕਿਸਤਾਨ ਦੀ।
ਜੀ। ਜੀ ਜੀ ਜੀ
ਮਤਲਬ ਕਿ ਉਹ ਜਿਹੜੀ ਟਾਈਗਰ ਹਿੱਲ ਪਹਾੜੀ ਸੀ ਨਾ, ਉਹ ਇੱਕ ਮੇਨ ਸੀਗੀ ਸਭ ਤੋਂ ਜ਼ਿਆਦਾ ਹਾਈਟ ਵਾਲੀ, ਅਤੇ ਉਹਦੇ ਤੋਂ ਕਾਰਗਲ ਦਰਾਜ ਵਾਲਾ ਰਸਤਾ ਕੱਟ ਹੋ ਸਕਦਾ ਸੀ। ਰੋਡ ਤੋਂ ਕੋਈ ਵੀ ਵਹੀਕਲ ਲੰਘਦੀ ਸੀ, ਦਿਨੇ ਦਾ ਮਤਲਬ ਹੀ ਨਹੀਂ, ਰਾਤ ਨੂੰ ਵੀ ਅਗਰ ਕੋਈ ਲਾਈਟ ਜਗਾ ਕੇ ਵੀ ਲੰਘਦੇ ਸੀ ਨਾ, ਉਸੇ ਟਾਈਮ ਹੀ ਬੰਬ ਡਿੱਗਦਾ ਸੀ ਉੱਥੇ।
ਫਾਇਰ ਕਰ
ਆਰ ਟੀ ਦਾ ਫਾਇਰ ਟਾਈਗਰ ਹਿੱਲ 'ਤੇ ਜਿਹੜੇ ਓ ਪੀ ਵਗੈਰਾ ਬੈਠੇ ਸੀ, ਪਿੱਛੋਂ ਸਿੱਧਾ ਹੀ ਆਰ ਟੀ ਦਾ ਫਾਇਰ ਹੀ ਮੰਗਾਉਂਦੇ ਸੀਗੇ ਅਤੇ ਕੋਈ ਵੀ ਗੱਡੀਆਂ ਦੀ ਮੂਵਮੈਂਟ ਨਹੀਂ ਸੀ ਹੁੰਦੀ ਹੈਗੀ।
ਜੀ ਜੀ। ਸਤਪਾਲ ਸਿੰਘ ਜੀ, ਕੀ ਲੱਗਦਾ ਹੈ ਤੁਹਾਡੀ ਉਦੋਂ ਪੋਸਟ ਕੀ ਸੀ ਤੇ ਕਿੰਨੇ ਦਿਨ ਇਹ ਲੜਾਈ ਚੱਲੀ, ਲੜਾਈ ਤੋਂ ਬਾਅਦ ਦੇ ਹਾਲਾਤ ਕਿਸ ਤਰ੍ਹਾਂ ਹੋਏ?
ਮੈਂ ਉਦੋਂ ਸਿਪਾਹੀ ਸੀਗਾ ਜੀ,
ਜੀ
ਬਾਨਵੇਂ 'ਚ ਭਰਤੀ ਹੋਇਆ ਤਾਂ ਨੜਿਨਵੇਂ ਪੰਜ ਛੇ ਸੱਤ ਕੁ ਸਾਲ ਨੌਕਰੀ ਸੀਗੀ।
ਜੀ।
ਅਤੇ ਲੜਾਈ ਚੱਲੀ ਜੀ ਮਈ ਮਈ ਅੱਧੀ, ਮਤਲਬ ਕਿ ਚੌਦਾਂ ਪੰਦਰਾਂ ਮਈ ਤੋਂ ਲੈ ਕੇ ਇਹ ਜੁਲਾਈ ਦਸ ਤੱਕ ਚੱਲੀ ਜੀ, ਦਸ ਜੁਲਾਈ ਤੱਕ।
ਹੂੰ ਜੀ।
ਦਸ ਜੁਲਾਈ ਨੂੰ ਬਿਲਕੁਲ ਐਂ ਖਤਮ ਹੋ ਗਿਆ ਸੀ। ਜਿਵੇਂ ਜਿਵੇਂ ਡੈੱਡ ਬੋਡੀਆਂ ਸਾਰੀਆਂ ਆਪਣੀਆਂ ਆਪਣੀਆਂ ਵਾਪਸ ਆ ਗਈਆਂ ਸੀਗੀਆਂ, ਘਰੋਂ ਘਰ ਪਹੁੰਚ ਗਈਆਂ ਸੀਗੀਆਂ, ਮਤਲਬ ਦਸ ਜੁਲਾਈ ਤੱਕ ਸਾਰਿਆਂ ਦੀਆਂ।
ਹੂੰ ਜੀ ਜੀ
ਤਾਂ ਸਾਡੇ ਜਿਹੜੇ ਹੁਣ ਟਾਈਗਰ ਹਿੱਲ 'ਤੇ ਮੇਨ ਪਾਕਿਸਤਾਨ ਮੰਨਿਆ ਕਿਵੇਂ ਕਿ ਇਹ ਆਰਮੀ ਹੈ? ਪਹਿਲਾਂ ਤਾਂ ਉਹ ਕਹਿੰਦਾ ਸੀ ਮਿਲੀਟੈਂਟ ਨੇ, ਵੀ ਮੇਰੀ ਆਰਮੀ ਨਹੀਂ ਹੈਗੀ। ਜਦੋਂ ਅਸੀਂ ਮਤਲਬ ਕਿ ਮੇਰੀ ਪਾਰਟੀ ਜਿਹੜੀ ਘਾਤਕ ਹੈ ਪਲਟੂਨ ਸਾਡੀ ਨੇ ਅਟੈਕ ਕਰਿਆ ਅਟੈਕ ਕਰਿਆ ਉਹਦੇ ਵਿੱਚ ਅਸੀਂ ਇੱਕ ਦੋ ਅਫਸਰ, ਚਾਰ ਜੇ ਸੀ ਓ ਅਤੇ ਛਿਆਲੀ ਓਵਰ ਸੀਗੇ, ਟੋਟਲ ਬਵੰਜਾ ਕੁ ਸੀਗੇ ਹਾਂ, ਅਸੀਂ ਮਤਲਬ ਕਿ ਚਾਰ ਤਰੀਕ ਨੂੰ ਮੂਵ ਕਰਿਆ, ਪੰਜ ਨੂੰ ਅਸੀਂ ਉੱਥੇ ਅਟੈਕ ਕਰਿਆ, ਛੇ ਨੂੰ ਸਾਡੇ 'ਤੇ ਕਾਊਂਟਰ ਅਟੈਕ ਆਇਆ।
ਜਿਹਨਾਂ ਨੂੰ ਉਹ ਕੀਤਾ ਆਪਾਂ।
ਪੰਜ ਨੂੰ ਅਸੀਂ ਕਬਜ਼ਾ ਕਰ ਲਿਆ ਸੀਗਾ, ਛੇ ਨੂੰ ਕਾਊਂਟਰ ਅਟੈਕ ਆਇਆ।
ਹੂੰ ਮਈ ਚ,
ਹਾਂ, ਮਈ ਮਈ 'ਚ ਨਹੀਂ,
ਮਾਰਚ,
ਅਸੀਂ ਕਰ ਲਿਆ ਸੀਗਾ ਮਈ, ਇਹ ਜੁਲਾਈ ਦਾ ਜੀ।
ਜੁਲਾਈ ਚ, ਠੀਕ ਹੈ, ਛੇ ਜੁਲਾਈ ਨੂੰ, ਠੀਕ ਹੈ।
ਹਾਂ, ਜੁਲਾਈ, ਹਾਂਜੀ, ਛੇ ਜੁਲਾਈ ਨੂੰ, ਦਸ ਜੁਲਾਈ ਨੂੰ ਤੱਕ ਹਾਂ ਮਤਲਬ ਕਿ ਕਬਜ਼ਾ ਕਰ ਲਿਆ।
ਅੱਛਾ, ਦੋ ਦਿਨ ਚ ਜਿੱਤ ਗਏ ਆਪਾਂ।
ਜਦੋਂ ਕਾਊਂਟਰ ਅਟੈਕ ਆਇਆ, ਉਹਦੇ ਵਿੱਚ ਕਾਫੀ ਜ਼ਿਆਦਾ ਪਾਕਿਸਤਾਨ ਦੀ ਨਫਰੀ ਸੀਗੀ ਵੀ ਵਾਪਸ ਲੈਣਾ। ਟਾਈਗਰ ਹਿੱਲ ਮੇਨ ਸੀਗੀ, ਉਹਦੇ ਵਿੱਚ ਅਫਸਰ ਸੀਗੇ ਦੋ, ਜਿਵੇਂ ਮੇਜਰ ਇਕਬਾਲ, ਕੈਪਟਨ ਕਰਨੈਲ ਸ਼ੇਰ ਖਾਨ, ਇੱਕ ਹੋਰ ਸੀਗਾ ਕੈਪਟਨ ਹਮੀਦ।
ਜੀ ਹੂੰ
ਤਿੰਨ ਤਾਂ ਮਤਲਬ ਕਿ ਅਸੀਂ ਉਹ ਕਾਊਂਟਰ ਅਟੈਕ ਦੇ ਵਿੱਚ ਮਾਰ ਲਏ। ਇੱਕ ਮੇਰੀ ਤਾਂ ਜ਼ਖਮੀ ਹੋਇਆ, ਮੇਰੇ ਗੋਲੀਆਂ ਲੱਗੀਆਂ ਚਾਰ।
ਹੂੰ
ਫਿਰ ਕਮਾਂਡਰ ਬੇ ਬਾਜਵਾ ਸਾਹਿਬ ਨੇ ਦੱਸਿਆ, ਮਤਲਬ ਕਿ ਅਸੀਂ ਬਾਰ-ਬਾਰ ਉਹਨਾਂ ਨੂੰ ਧਕੇਲ ਰਹੇ ਪਿੱਛੇ, ਦੋ ਵਾਰੀ ਗਏ, ਤੀਜੀ ਵਾਰੀ ਫੇਰ ਉਹ ਇਕੱਠੇ ਕਰਕੇ, ਇੱਕ ਟਰੈਕ ਸੂਟ ਵਾਲਾ ਸੀਗਾ, ਟਰੈਕ ਸੂਟ ਵਾਲਾ ਉਹ ਮਤਲਬ ਕਿ ਕੀ ਪਤਾ ਲੱਗਣਾ ਸੀ ਰੈਂਕ ਦਾ ਟਰੈਕ ਸੂਟ ਦਾ। ਤਾਂ ਅਫਸਰਾਂ ਨੇ ਗੈਸ ਲਾਇਆ ਵੀ ਇਹ ਕੋਈ ਅਫਸਰ ਹੀ ਹੋ ਸਕਦਾ ਜਿਹੜੇ ਇਕੱਠੇ ਕਰਕੇ ਲੀਡ ਕਰ ਰਿਹਾ, ਲੈ ਕੇ ਆ ਰਿਹਾ। ਤਾਂ ਫਿਰ ਕੇ M P S Bajwa brigadier ਸਾਹਿਬ ਨੇ ਕਿਹਾ ਵੀ ਜਿੰਨਾ ਚਿਰ ਤੁਸੀਂ ਇਹ ਟਰੈਕ ਸੂਟ ਵਾਲੇ ਨੂੰ ਨਹੀਂ ਮਾਰਦੇ ਹੈਗੇ, ਓਨਾ ਚਿਰ ਤੁਹਾਡਾ ਇਹ ਹਾਂ ਲੜਾਈ ਨਹੀਂ ਜਿੱਤੀ ਜਾਣੀ।
ਲੜਾਈ ਨਹੀਂ ਜਿੱਤੀ ਜਾਣੀ।
ਮੈਂ ਜ਼ਖਮੀ ਸੀਗਾ ਬਿਲਕੁਲ, ਮੇਰੇ ਮਤਲਬ ਕਿ ਰੇਂਜ ਦੇ ਵਿੱਚ ਸੀਗਾ। ਜਦੋਂ ਹੀ ਉਹ ਤੀਸਰੀ ਵਾਰੀ ਲੈ ਕੇ ਆ ਰਿਹਾ ਸੀ, ਮੈਂ ਉਹਦੇ ਲੱਤ 'ਚ ਗੋਲੀ ਮਾਰ ਕੇ ਤਾਂ ਐ ਉਹਦੇ ਉੱਤੇ ਸ਼ੇਰ ਦੀਆਂ ਗੀਆਂ ਮਤਲਬ ਕਿ ਐਂ ਪੈ ਗਿਆ। ਕਾਫੀ ਜ਼ਿਆਦਾ ਉਹ ਵੀ ਤਕੜਾ ਸੀਗਾ ਗੁੱਥੋਂ। ਜਦੋਂ ਮੈਨੂੰ ਮੈਂ ਜ਼ਖਮੀ ਸੀਗਾ, ਉੱਥੇ ਇੱਕ ਜਜ਼ਬਾ ਹੁੰਦਾ ਜਾਂ ਮਤਲਬ ਕਿ ਹੁਣ ਮਰੇ ਤਾਂ ਹੈਗੇ ਆ, ਜੋ ਹੋ ਸਕਦਾ ਕਰ ਲਓ, ਹੈਂ ਜੋ ਹੋ ਸਕਦਾ ਕਰ ਲਓ, ਮਰੋ ਜਾਂ ਮਾਰੋ ਵਾਲਾ ਜਜ਼ਬਾ ਹੁੰਦਾ।
ਜੀ,
ਉਹ ਉਹਦਾ ਹੀ ਮਤਲਬ ਕਿ ਇੱਕ ਸੰਤਾਲੀ ਦਾ ਬੈਂਟ ਲਾ ਕੇ ਮੈਂ ਉਹਦੇ ਹੀ ਧੌਣ ਦੇ ਵਿੱਚ ਮਾਰੀਆਂ। ਹੈਂ ਕਾਫੀ ਜ਼ਿਆਦਾ ਮਤਲਬ ਕਿ ਸਾਡੀ ਥੱਪੜੋ ਥੱਪੜੀ ਹੋਇਆ ਕਾਫੀ ਟਾਈਮ। ਜਦੋਂ ਉਹ ਮਰਿਆ, ਉਹਦੇ ਨਾਲ ਹੀ ਇੱਕ ਦੋ ਅਫਸਰ ਉਹਨਾਂ ਦੇ ਹੋਰ ਮਰ ਗਏ। ਕੈਪਟਨ ਹਮੀਦ ਸੀਗਾ ਇੱਕ, ਇਕਬਾਲ ਸੀਗਾ ਅਫਸਰ ਉਹਨਾਂ ਦਾ। ਤਾਂ ਜਦੋਂ ਇਹ ਤਿੰਨ ਅਫਸਰ ਮਰ ਗਏ, ਫੇਰ ਉਹਨਾਂ ਨੇ ਭੱਜਣਾ ਪਿੱਛੇ ਖਿਸਕਣਾ ਸ਼ੁਰੂ ਕਰਤਾ, ਫੇਰ ਨਹੀਂ ਖੜ੍ਹੇ।
ਜੀ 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 ਜੀ। ਸਤਪਾਲ ਜੀ, ਮੈਨੂੰ ਇੱਕ ਗੱਲ ਦੱਸੋ ਵੀ ਜਦੋਂ ਜੰਗ ਖਤਮ ਹੁੰਦੀ ਹੈ ਤਾਂ ਤੁਹਾਡਾ ਇਲਾਜ ਹੁੰਦਾ ਹੈ, ਤੁਸੀਂ ਉਸ ਤੋਂ ਬਾਅਦ ਡਿਊਟੀ 'ਤੇ ਆਉਂਦੇ ਹੋ ਜਾਂ ਘਰ ਆਉਂਦੇ ਹੋ, ਉਸ ਤੋਂ ਬਾਅਦ ਦੇ ਹਾਲਾਤ ਕਿਸ ਤਰ੍ਹਾਂ ਹੋਏ?
ਹਾਂਜੀ
ਕਿਉਂਕਿ ਅਸੀਂ ਵੀ ਇੱਕ ਵਾਰੀ ਇਹੀ ਖਬਰ ਨਸ਼ਰ ਕੀਤੀ ਸੀ news18 ਤੇ ਕਿ ਤੁਸੀਂ ਟ੍ਰੈਫਿਕ ਪੁਲਿਸ ਦੇ ਵਿੱਚ ਤੁਹਾਨੂੰ ਇੱਕ ਛੋਟੀ ਜਿਹੀ ਪੋਸਟ ਤੇ ਲਾਇਆ ਗਿਆ ਸੀ, ਤੇ ਜਦ ਕਿ ਦੇਸ਼ ਦੇ ਜਿਹੜੇ ਐਡੇ ਵੱਡੇ ਆਪਾਂ ਕਹਿ ਸਕਦੇ ਕਿ ਸਿਪਾਹੀ ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ, ਉਸ ਤੋਂ ਬਾਅਦ ਕਿੰਨਾ ਕੁ ਮਲਾਲ ਰਿਹਾ?
ਹਾਂਜੀ ਜੀ ਜੀ ਜੀ
ਬੇਸ਼ੱਕ ਤੁਹਾਨੂੰ ਥੋੜ੍ਹੀ ਤਰੱਕੀ ਵੀ ਮਿਲੀ ਸੀਗੀ ਉਸ ਤੋਂ ਬਾਅਦ, ਪਰ ਕੀ ਲੱਗਦਾ ਮੌਜੂਦਾ ਹਾਲਾਤ ਦੇ ਵਿੱਚ ਮਨ 'ਚ ਥੋੜ੍ਹੀ ਮੋਟਾ ਇੰਨਾ ਕੁ ਹੁੰਦਾ ਕਿ ਅਸੀਂ ਦੇਸ਼ ਦੀ ਕੀਤੀ?
ਹਾਂਜੀ ਹਾਂਜੀ ਚਲੋ ਮਤਲਬ ਕਿ ਜਿਹੜੀਆਂ ਮੌਜੂਦਾ ਸਰਕਾਰਾਂ ਸੀਗੀਆਂ, ਉਹਨਾਂ ਨੇ ਉਸ ਟਾਈਮ ਕੁਛ ਨਹੀਂ ਕਰਿਆ। ਚਲੋ ਕਾਂਗਰਸ ਸਰਕਾਰ, ਕੈਪਟਨ ਸਾਹਿਬ ਸੀਗੇ, ਉਹਨਾਂ ਨੂੰ ਆਰਮੀ ਬਾਰੇ ਨੌਲੇਜ ਸੀਗੀ ਔਰ ਅਵਾਰਡਾਂ ਬਾਰੇ ਵੀ ਨੌਲੇਜ ਸੀਗੀ, ਜਿਹਦੇ ਕਰਕੇ ਉਹਨਾਂ ਨੇ ਮਤਲਬ ਕਿ ਅਸਿਸਟੈਂਟ ਸਬ ਇੰਸਪੈਕਟਰ ਭਰਤੀ ਕਰਿਆ ਦੁਬਾਰਾ ਕੋਂਸਟੇਬਲ ਤੋਂ।
ਹੂੰ ਹੂੰ ਵੀਰ ਚੱਕਰ ਜੀ ਹੂੰ
ਤਾਂ ਚਲੋ ਜੋ ਮਿਲਿਆ ਠੀਕ ਆ,
ਜੀ ਜੀ
ਦੇਰ ਆਏ ਦਰੁਸਤ ਆਏ, ਅਤੇ ਇਸ ਕਰਕੇ ਸ਼ੁਕਰਾਨਾ ਕਰਦੇ ਹਾਂ ਰੱਬ ਦਾ ਜੋ ਵੀ ਲੇਟ ਮਿਲਿਆ।
ਜੀ।
ਚਲੋ
ਹੁਣ ਤੁਸੀਂ ਹੁਣ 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 ਕੀ ਕੁਛ ਲਾਈਫ 'ਚ ਹੁਣ ਕੀ ਕਰ ਰਹੇ ਹੋ, ਬੱਚੇ ਕੀ ਕਰ ਰਹੇ ਨੇ, ਪਰਿਵਾਰ ਕੀ ਕਰ ਰਿਹਾ, ਤੇ ਕੱਲ੍ਹ ਨੂੰ ਆਪਾਂ ਇਹ ਕਹਿ ਸਕਦੇ ਕਿ ਕੱਲ੍ਹ ਨੂੰ ਆਉਣ ਵਾਲੀ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਉਹਨੂੰ ਕੀ ਮੈਸੇਜ ਦਓਗੇ?
ਹਾਂਜੀ। ਬੇਟਾ ਪਟਿਆਲੇ ਆਪਣਾ ਮਤਲਬ ਕਿ ਪ੍ਰਾਈਵੇਟ ਆਪਣਾ ਕਰਦਾ, ਬਿਜ਼ਨਸ ਕਰਦਾ ਜੀ।
ਜੀ
ਬੇਟੀਆਂ ਕੈਨੇਡਾ ਨੇ। ਮੈਂ ਪੁਲਿਸ 'ਚ ਕਰ ਰਿਹਾ, ਜੇ ਹੈਗੀ ਹੈ ਚਾਰ ਪੰਜ ਸਾਲ ਰਿਟਾਇਰਮੈਂਟ ਦੇ ਵਿੱਚ।
ਜੀ ਜੀ
ਮਤਲਬ ਆਉਣ ਵਾਲੀ ਪੀੜ੍ਹੀ ਨੂੰ ਇਹੀ ਮਤਲਬ ਕਿ ਕਹਿਣਾ ਚਾਹੁੰਦੇ ਹਾਂ ਕਿ ਆਰਮੀ ਦੀ ਜੋਬ ਕਰੋ, ਆਰਮੀ 'ਚ ਭਰਤੀ ਹੋਵੋ। ਕਾਫੀ ਬੱਚੇ ਅੱਜ ਕੱਲ੍ਹ ਬਾਹਰ ਨੂੰ ਮਤਲਬ ਕਿ ਭੱਜੇ ਜਾਂਦੇ ਆ।
ਹੂੰ।
ਕਾਫੀ ਉਹਦੇ ਵਿੱਚ ਕੋਈ ਜ਼ਮੀਨਾਂ ਗਹਿਣੇ ਪਾਉਂਦਾ, ਕੋਈ ਵੇਚਦਾ, ਫਿਰ ਉੱਥੋਂ ਡਿਪੋਰਟ ਹੁੰਦੇ ਆ। ਕਿੰਨਾ ਮਤਲਬ ਕਿ ਕਾਫੀ ਜ਼ਿਆਦਾ ਸਟਰਗਲ ਕਰਨਾ ਪੈਂਦਾ, ਕਰਜ਼ਾਈ ਹੁੰਦੇ ਨੇ।
ਪਰ ਦੇਸ਼ ਦੀ ਸੇਵਾ ਸਭ ਤੋਂ ਵਧੀਆ।
ਹਾਂ, ਦੇਸ਼ ਦੀ ਸੇਵਾ ਨਾਲੇ ਸਾਰਾ ਕੁਛ ਬੈਨੀਫਿਟ ਵੀ ਵਧੀਆ ਨੇ, ਇਲਾਜ ਵਗੈਰਾ ਸਾਰਾ ਕੁਛ ਵਧੀਆ, ਵਧੀਆ ਲਾਈਫ ਆ। ਨਾਲੇ ਦੇਸ਼ ਦੀ ਸੇਵਾ ਤਾਂ ਨਾਲੇ ਆਪਣਾ ਘਰ ਗ੍ਰਸਤੀ ਚਲੀ ਜਾਂਦੀ ਹੈ। ਵਧੀਆ, ਬਹੁਤ ਵਧੀਆ।
ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ। ਸੋ ਸਰਦਾਰ ਸਤਪਾਲ ਸਿੰਘ ਨੇ, ਜਿਹੜੇ ਇਸ ਵੇਲੇ ਪੰਜਾਬ ਪੁਲਿਸ ਦੇ ਵਿੱਚ ਏਐਸਆਈ ਦੀ ਨੌਕਰੀ ਕਰ ਰਹੇ ਨੇ, ਇਹਨਾਂ ਨੇ ਇਹ ਗੱਲ ਕਹੀ ਹੈ ਕਿ ਜਦੋਂ ਮੈਂ ਆਰਮੀ ਦੇ ਵਿੱਚੋਂ ਰਿਟਾਇਰ ਹੋਇਆ ਤਾਂ ਮੈਨੂੰ ਪੁਲਿਸ ਦੇ ਵਿੱਚ ਸਿਰਫ ਸਿਪਾਹੀ ਦੀ ਨੌਕਰੀ ਮਿਲੀ ਤੇ ਉਹ ਵੀ ਟ੍ਰੈਫਿਕ ਪੁਲਿਸ ਦੇ ਵਿੱਚ। ਤੇ ਜਦੋਂ ਮੈਨੂੰ ਉੱਥੇ ਇਸ ਤਰ੍ਹਾਂ ਕਿਸੇ ਨੇ ਦੇਖਿਆ ਕਿ ਇਹਨਾਂ ਦੀ ਛਾਤੀ ਦੇ ਉੱਪਰ ਤਾਂ ਇੰਨੇ ਮੈਡਲ ਲੱਗੇ ਹੋਏ ਨੇ ਤੇ ਇਹ ਕਿਸ ਤਾਂ ਉਹਨੂੰ ਆਰਮੀ ਨੂੰ ਬਿਲੋਂਗ ਕਰਦੇ ਹੋਣਗੇ, ਤੇ ਉਸ ਤੋਂ ਬਾਅਦ ਸਰਕਾਰ ਦੇ ਕੋਲ ਗੱਲ ਜਾਂਦੀ ਹੈ ਤੇ ਇਹਨਾਂ ਨੂੰ ਏਐਸਆਈ ਬਣਾ ਦਿੱਤਾ ਜਾਂਦਾ ਹੈ। ਬੇਸ਼ੱਕ ਉਹ ਆਪਣੇ ਪੂਰੇ ਪਰਿਵਾਰ ਦੇ ਨਾਲ ਬੇਹੱਦ ਖੁਸ਼ ਨੇ, ਪਰ ਨਾਲ ਹੀ ਉਹਨਾਂ ਨੇ ਲੋਕਾਂ ਨੂੰ, ਖਾਸ ਤੌਰ ਤੇ ਨੌਜਵਾਨਾਂ ਨੂੰ ਅਪੀਲ ਜ਼ਰੂਰ ਕੀਤੀ ਹੈ ਕਿ ਦੇਸ਼ ਦੀ ਫੌਜ ਦੇ ਵਿੱਚ ਨੌਕਰੀ ਕਰਨਾ ਸਭ ਤੋਂ ਵੱਡੇ ਮਾਣ ਵਾਲੀ ਗੱਲ ਹੈ, ਕਿਉਂਕਿ ਜੇਕਰ ਅਸੀਂ ਦੇਸ਼ ਦੀ ਸੇਵਾ ਕਰਦੇ ਹਾਂ ਤਾਂ ਸਾਨੂੰ ਮਾਣ ਸਨਮਾਨ ਪੂਰੀ ਜ਼ਿੰਦਗੀ ਮਿਲਦਾ ਰਹਿੰਦਾ ਹੈ। ਪਟਿਆਲਾ ਦੇ ਮੱਲੋ ਮਾਜਰਾ ਪਿੰਡ ਤੋਂ ਮਨੋਜ ਸ਼ਰਮਾ, news18 punjab.